ਇਹ ਜਿਹੜੇ ਚੇਤਨਾ ਜਿਹੜੀ ਹਰ ਘਰ ਤਿਰੰਗਾ ਪੂਰੇ ਭਾਰਤ ਵਰਸ਼ ਦੇ ਵਿੱਚ ਮਿਨਿਸਟਰੀ ਆਫ ਕਲਚਰ ਗਵਰਨਮੈਂਟ ਆਫ ਇੰਡੀਆ ਵੱਲੋਂ ਜਿਹੜੇ ਸਾਡੇ ਪ੍ਰਧਾਨ ਮੰਤਰੀ ਜੀ ਆ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਚਲਾਈ ਜਾ ਰਹੀ ਹੈ ਉਸੇ ਲੜੀ ਤਹਿਤ ਅੱਜ ਅਸੀਂ ਗੁਰਦਾਸਪੁਰ ਵਿਖੇ ਨਾਰਥ ਜ਼ੋਨ ਕਲਚਰ ਸੈਂਟਰ ਦੇ ਡਾਇਰੈਕਟਰ ਫੁਰਕਾਨ ਖਾਨ ਜੀ ਵੱਲੋਂ ਜਿਹੜੇ ਸਾਨੂੰ ਹਦਾਇਤ ਹੋਈ ਆ ਤੇ ਅਸੀਂ ਮਾਨਯੋਗ ਪ੍ਰਿੰਸੀਪਲ ਸਾਹਿਬ ਜੀ ਦੇ ਇਹ ਇਸੇ ਯੋਗ ਦੇ ਨਾਲ ਜਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲੇ ਜਿਹੜੀ ਰੈਲੀ 50 ਮੋਟਰਸਾਈਕਲ ਲੈ ਕੇ ਬੱਚਿਆਂ ਦੀ ਜਿਹੜੀ ਤਿਰੰਗਾ ਰੈਲੀ ਕੱਢਣ ਜਾ ਰਹੇ ਆ ਪ੍ਰਿੰਸਪਲ ਸਾਹਿਬ ਨੇ ਬਿਲਕੁਲ ਸਹੀ ਦੱਸਿਆ ਕਿ ਆਜ਼ਾਦੀ ਜਿਹੜੀ ਹੈ ਸਾਨੂੰ ਬੜੀ ਮੁਸ਼ਕਲ ਨਾਲ ਮਿਲੀ ਆ ਤੇ ਇਹਨੂੰ ਬਰਕਰਾਰ ਰੱਖਣਾ ਉਹਨਾਂ ਹੀ ਔਖਾ ਹੈ ਜਿੰਨਾ ਇਹਨੂੰ ਲੈਣਾ ਔਖਾ ਸੀਗਾ ਸੋ ਅਸੀਂ ਪੂਰੇ ਪਾਬੰਦ ਰਵਾਂਗੇ ਅੱਜ ਦੀ ਰੈਲੀ ਦਾ ਨੌਜਵਾਨਾਂ ਦੇ ਵਿੱਚ ਜਿਹੜਾ ਹੈਗਾ ਅੱਜ ਦੀ ਰੈਲੀ ਦਾ ਮਕਸਦ ਇਹ ਕਿ ਨੌਜਵਾਨਾਂ ਦੇ ਵਿੱਚ ਤਿਰੰਗੇ ਪ੍ਰਤੀ ਜਿਹੜੀ ਚੇਤਨਾ ਬਣੀ ਰਹੇ ਇਹ ਉਹ ਆਪਣੇ ਭਾਰਤ ਦੇਸ਼ ਨੂੰ ਅੱਗੇ ਲੈ ਕੇ ਜਾਣ ਲਈ ਵਚਨਬੱਧ ਰਹੇ ਆ। ਕੀ ਹੋਇਆ ਕਰਾ ਵੀ ਜਿਹੜੀ ਅੱਜ ਦੀ ਰੈਲੀ ਜਿਹੜੀ ਆ ਅਸੀਂ ਇਹਨੂੰ ਹਰੀ ਚੰਡੀ ਜਿਹੜੀ ਤੇ ਮਾਨਯੋਗ ਏਡੀਸੀ ਸਾਹਿਬ ਵੱਲੋਂ ਦਿੱਤੀ ਜਾਏਗੀ। ਰੂਟ ਇਹਦਾ ਹੋਏਗਾ ਇੱਥੋਂ ਗਵਰਨਮੈਂਟ ਕਾਲਜ ਤੋਂ ਚੱਲ ਕੇ ਨਵਦੀਪ ਸਿੰਘ ਵੱਡਾ ਗੇਟ ਜਿਹੜਾ ਉਸ ਤੋਂ ਬਾਅਦ ਗਵਰਨਮੈਂਟ ਸਕੂਲ ਤੋਂ ਹੁੰਦੇ ਹੋਏ ਇਤਿਹਾਜ਼ ਰੋਡ ਜਾ ਚੌਂਕ ਤੇ ਜਾਣਗੇ। ਜਾ ਚੌਂਕ ਤੋਂ ਫਿਰ ਘੁੰਮ ਕੇ ਹਨੂਮਨ ਚੌਂਕ ਤੋਂ ਹੁੰਦੇ ਹੋਏ ਵਾਪਸ ਲਾਇਬ੍ਰੇਰੀ ਚੌਂਕ ਤੋਂ ਬੀਆ ਵਾਲੀ ਮਾਰਕੀਟ ਤੋਂ ਹੋ ਕੇ ਵਾਪਸ ਜਿਹੜੇ ਆ ਇਹ ਗਵਰਨਮੈਂਟ ਕਾਲਜ ਵਿਖੇ ਫੇਰ ਇਕੱਠੇ ਹੋਣਗੇ ਅਸੈਂ ਉਥੇ ਅਸੀਂ ਫਿਰ ਇੱਕ ਜਿਹੜਾ ਇਹਨਾਂ ਦੀ ਇੱਕ ਛੋਟਾ ਜਿਹਾ ਜਿਹੜਾ ਇੱਕ ਲੈਕਚਰ ਇਹਨਾਂ ਨੂੰ ਦਿੱਤਾ ਜਾਏਗਾ ਬੱਚਿਆਂ ਨੂੰ ਫਿਰ ਅਸੀਂ ਇਹਨਾਂ ਨੂੰ ਰਿਵਰਸ ਕਰਾਂਗੇ ਕੋਈ ਅੱਜ ਦੀ ਜਿਹੜੀ ਗਵਰਨਮੈਂਟ ਆਫ ਇੰਡੀਆ ਵੱਲੋਂ ਹਰ ਜ਼ਿਲ੍ਹੇ 'ਚ ਮੈਂ ਕਮਾਂਗਾ ਫੰਕਸ਼ਨ ਕਰਵਾਇਆ ਜਾ ਰਿਹਾ ਹੈ ਹਰ ਗਰ ਤਿਰੰਗਾ ਕੈਂਪੇਨ ਜਿਹੜੀ ਹੈ ਜ਼ਿਲ੍ਹਾ ਗੁਰਦਾਸਪੁਰ ਸ਼ੁਰੂ ਕੀਤੀ ਜਾ ਰਹੀ ਹੈ ਇਸ ਵਿੱਚ ਸਾਡੇ ਜਿੰਨੇ ਵੀ ਜਵਾਨ ਨੇ ਯੂਥ ਨੇ ਜਾਂ ਅਸੀਂ ਇੱਕ ਬਾਈਕ ਰੈਲੀ ਸ਼ੁਰੂ ਕਰਦੇ ਹਾਂ ਇਸ ਦਾ ਇੱਕੋ ਹੀ ਮੋਟਿਵ ਹੈ ਕਿ ਇਹ ਜਿਹੜਾ ਸਾਡਾ ਤਿਰੰਗਾ ਸਾਡੀ ਆਣ ਸ਼ਾਨ ਤੇ ਮਾਣ ਹੈ ਇਹ ਹਰ ਘਰ ਚ ਜਾਣੀ ਚਾਹੀਦੀ ਹੈ ਹਰ ਘਰ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹਦੀ ਵੈਲਿਊ ਕੀ ਹੈ ਅਸੀਂ ਇੱਕ ਭਾਰਤੀ ਨਾਗਰਿਕਾਂ ਇੰਡੀਅਨ ਹੈ ਤੇ ਜਿਸਾ ਤੁਹਾਨੂੰ ਪਤਾ 15 ਅਗਸਤ ਆ ਰਿਹਾ ਸਾਰਿਆਂ 'ਚ ਬੜਾ ਹੀ ਉਤਸ਼ਾਹ ਹੈ ਇਸ ਨੂੰ ਸੰਬੋਧਨ ਕਰਦੇ ਹੋਏ ਜਿਹੜੀ ਹਰ ਘਰ ਤਿਰੰਗਾ ਕੈਂਪੇਨ ਹੈ ਉਹ ਅੱਜ ਅਸੀਂ ਫਲੈਗ ਆਫ ਕਰ ਰਹੇ ਹਾਂ ਤੇ ਮੈਨੂੰ ਇਹੀ ਆਸ ਹੈ ਕਿ ਇਹ ਜਿਹੜੀ ਕੈਂਪੇਨ ਆ ਘਰ ਘਰ ਤੱਕ ਪਹੁੰਚੇਗੀ ਹਰ ਗੁਰਦਾਸਪੁਰ ਵਾਸੀ ਦੇ ਘਰ ਚ ਜਾਏਗੀ ਤੇ ਉਹਨਾਂ ਨੂੰ ਵੀ ਮਾਣ ਮਹਿਸੂਸ ਹੋਏਗਾ ਕਿ ਅਸੀਂ ਇੰਡੀਅਨ ਦੇ ਨਾਗਰਿਕਾਂ ਤੇ 15 ਅਗਸਤ ਜਿਹੜਾ ਸੀ ਹੋਰ ਯੂਰ ਸ਼ੋਰ ਦੇ ਨਾਲ ਤੇ ਹੋਰ ਜਿਹੜਾ ਆਪਣੇ ਖੁਸ਼ੀ ਦੇ ਨਾਲ ਮਨਾਵਾਂਗੇ ਅੱਜ ਮਿਨਿਸਟਰੀ ਆਫ ਕਲਚਰਲ ਅਫੇਅਰਸ ਫਾਰ ਸਰਕਾਰ ਅਤੇ ਨਾਰਥ ਜ਼ੋਨ ਕਲਚਰਲ ਸੈਂਟਰ ਪਟਿਆਲਾ ਦੇ ਸਹਿਯੋਗ ਦੇ ਨਾਲ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਸਰਕਾਰੀ ਕਾਲਜ ਗੁਰਦਾਸਪੁਰ ਦੇ ਵਿਦਿਆਰਥੀਆਂ ਵੱਲੋਂ ਹਰ ਘਰ ਤਿਰੰਗਾ ਮੁਹਿੰਮ ਦੇ ਤਹਿਤ ਬਾਈਕ ਰੈਲੀ ਕੱਢੀ ਜਾਏਗੀ ਜਿਦੇ ਵਿੱਚ ਵਿਦਿਆਰਥੀ ਰਾਸ਼ਟਰੀ ਝੰਡਾ ਲੈ ਕੇ ਸਾਰੇ ਸ਼ਹਿਰ ਦਾ ਦੌਰਾ ਕਰਨਗੇ ਅਤੇ ਇਹ ਚੇਤਨਾ ਪੈਦਾ ਕਰਨਗੇ ਕਿ ਸਾਡਾ ਝੰਡਾ ਸਾਡਾ ਮਾਣ ਹੈ ਔਰ ਅਸੀਂ ਜਿਹੜੀ ਆਜ਼ਾਦੀ ਪ੍ਰਾਪਤ ਕੀਤੀ ਹੈ ਬਹੁਤ ਸੰਘਰਸ਼ ਤੋਂ ਬਾਅਦ ਪ੍ਰਾਪਤ ਕੀਤੀ ਹੈ ਔਰ ਇੱਕ ਝੰਡੇ ਥੱਲੇ ਅਸੀਂ ਸਾਰੇ ਇਕੱਠੇ ਆ ਮੈਂ ਬਹੁਤ ਧੰਨਵਾਦ ਕਰਦਾ ਹਾਂ ਜ਼ਿਲ੍ਹਾ ਪ੍ਰਸ਼ਾਸਨ ਦਾ ਭਾਰਤ ਸਰਕਾਰ ਦੇ ਮਿਨਿਸਟਰੀ ਆਫ ਕਲਚਰਲ ਅਫੇਅਰਸ ਦਾ ਤੇ ਨਾਰਥਰਨ ਕੰਸੂਲਰ ਸੈਂਟਰ ਦਾ ਜਿਹੜਾ ਹਮੇਸ਼ਾ ਸਰਕਾਰੀ ਕਾਲਜ ਗੁਰਦਾਸਪੁਰ ਦਾ ਸਹਿਯੋਗ ਕਰਦੇ ਰਹਿੰਦੇ ਨੇ ਔਰ ਵੱਖ-ਵੱਖ ਗਤੀਵਿਧੀਆਂ ਦੇ ਤਹਿਤ ਵਿਦਿਆਰਥੀਆਂ ਨੂੰ ਉਤਸ਼ਾਹਿਤ ਕਰਦੇ ਰਹਿੰਦੇ ਆ ਔਰ ਮੈਨੂੰ ਆਸ ਹੈ ਕਿ ਅੱਜ ਦੇ ਇਸ ਮੁਹਿੰਮ ਦੇ ਨਾਲ ਇੱਕ ਸੰਦੇਸ਼ ਜਿਹੜਾ ਹੈ ਪੂਰੇ ਭਾਰਤ ਦੇ ਵਿੱਚ ਜਾਏਗਾ ਸਾਰੇ ਸ਼ਹਿਰ ਦੇ ਵਿੱਚ ਵੀ ਜਾਏਗਾ ਕਿ ਤਿਰੰਗਾ ਸਾਡੇ ਦੇਸ਼ ਦਾ ਮਾਣ ਹੈ ਔਰ ਜਿਹੜੀ ਤਿੰਨ ਰੰਗ ਇਸ ਤਿਰੰਗੇ ਝੰਡੇ ਦੇ ਵਿੱਚ ਨੇ ਉਸ ਉਹ ਤਿੰਨੋਂ ਰੰਗ ਜਿਹੜੇ ਆ ਸਾਡੇ ਦੇਸ਼ ਦੀ ਸਰਪ੍ਰਵਤਾ ਦਾ ਮਾਨ ਕਰਦੇ ਆ ਔਰ ਉਹ ਉਹਦਾ ਪ੍ਰਤੀਕ ਹੈ ਔਰ ਸਾਡੇ ਦੇਸ਼ ਨੂੰ ਇੱਕ ਸੰਦੇਸ਼ ਦਿੰਦੇ ਆ ਕਿ ਅਸੀਂ ਹਮੇਸ਼ਾ ਇਕੱਠੇ ਆ ਔਰ ਆਪਣੇ ਦੇਸ਼ ਦੀ ਇਕੱਠ ਦੇ ਲਈ ਆਪਣੇ ਦੇਸ਼ ਦੀ ਰਾਖੀ ਦੇ ਲਈ ਵਚਨਬੱਧ ਆ ਜੋ ਆਜ਼ਾਦੀ ਸਾਨੂੰ ਸ਼ਹੀਦਾਂ ਨੇ ਲੈ ਕੇ ਦਿੱਤੀ ਹੈ ਉਸ ਆਜ਼ਾਦੀ ਦੇ ਲਈ ਅਸੀਂ ਹਮੇਸ਼ਾ ਬਚਾ ਦੇ ਲਈ ਹਮੇਸ਼ਾ ਲੜਦੇ ਰਹਾਂਗੇ ਉਹਦੀ ਰਾਖੀ ਦੇ ਲਈ ਜੋ ਵੀ ਸਾਨੂੰ ਸੈਕਰੀਫਾਈਜ਼ ਕਰਨਾ ਪਏਗਾ ਉਹ ਅਸੀਂ ਕਰਦੇ ਰਹਾਂਗੇ ਮੈਂ ਵਧਾਈ ਦਿੰਦਾ ਸਾਰਿਆਂ ਨੂੰ ਔਰ ਹਮੇਸ਼ਾ ਇਹ ਕਹਾਂਗਾ ਸਾਡਾ ਤਿਰੰਗਾ ਜਿੰਦਾਬਾਦ ਹਿੰਦੁਸਤਾਨ ਜਿੰਦਾਬਾਦ ਭਾਰਤ ਜਿੰਦਾਬਾਦ